ਤੇ ਹਾਂਜੀ, ਕਿਵੇਂ, ਠੀਕ ਠਾਕ ਹੋ? ਤੇ ਸੋ ਅੱਜ ਤੁਸੀਂ ਸੋਚਦੇ ਹੋਣੇ ਵੀ ਮੈਂ ਅੱਜ ਇੱਥੇ ਭੱਠੀ ਦੇ ਕੋਲ ਕਿਉਂ ਬੈਠਾ। ਬਾਈ ਲਾਗੇ ਆ ਜਾ, ਕੈਮਰਾਮੈਨ ਮੇਰਾ, ਕੈਮਰਾਮੈਨ ਨੂੰ ਕਹਾਂ ਥੋੜ੍ਹਾ ਲਾਗੇ ਆ ਜਾ, ਬਸ ਇੱਥੇ ਕਰਿਆ, ਫੋਟੋ ਪੂਰੀ ਆ ਰਹੀ ਹੈ ਨਾ? ਤੇ ਸੋ ਅੱਜ ਵਿਹਲੇ ਬੈਠੇ ਸੀ, ਠੰਡ ਜ਼ਿਆਦਾ ਹੋ ਗਈ ਤੇ ਮੈਂ ਸੋਚਿਆ ਵੀ ਅੱਜ ਕਿਉਂ ਨਾ ਆਪਾਂ ਘਰੇ ਖੋਏ ਦੀਆਂ ਪਿੰਨੀਆਂ ਬਣਾਈਏ। ਇਸ ਕਰਕੇ ਅੱਜ ਦੇ ਹਜੇ ਬਾਹਰਲੇ ਵਲੌਗ ਥੋੜ੍ਹੇ ਜਿਹੇ ਅੱਜ ਅਵੋਇਡ ਕੀਤੇ ਸੀ, ਨਹੀਂ ਅਜੇ ਕੋਈ ਬਣਾਏ। ਤੇ ਫਿਰ ਅਸੀਂ ਸੋਚਿਆ ਵੀ ਚਲੋ ਅੱਜ ਖੋਏ ਦੀਆਂ ਪਿੰਨੀਆਂ ਬਣਾਉਂਦੇ ਆ ਤੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀ ਖੋਏ ਦੀਆਂ ਪਿੰਨੀਆਂ ਕਿਵੇਂ ਦੀਆਂ ਬਣਦੀਆਂ, ਕਿਵੇਂ ਦੀਆਂ ਨਹੀਂ ਬਣਦੀਆਂ, ਕਿਉਂਕਿ ਪਿਛਲੇ ਸਾਲ ਵੀ ਅਸੀਂ ਟਰਾਈ ਕੀਤਾ ਸੀ ਤੇ ਇਸ ਸਾਲ ਵੀ ਅਸੀਂ ਟਰਾਈ ਕਰ ਰਹੇ ਹਾਂ। ਤੇ ਸੋ ਹੁਣ ਸਾਡੀ ਭੱਠੀ ਰੈਡੀ ਆ, ਅੱਗ ਉੱਗ ਬਾਲਤੀ ਆ ਤੇ ਇੱਧਰ ਆਟਾ ਅਸੀਂ ਸਿਰਫ ਲਗਭਗ 1.5 ਕਿਲੋ ਖੋਏ ਨੂੰ ਅਸੀਂ ਕਰਾ ਰੈਡੀ, ਖੋਆ ਅਸੀਂ ਰੈਡੀ ਕਰ ਚੁੱਕੇ ਸੀਗੇ ਤੇ ਸਿਰਫ ਹੁਣ ਅਸੀਂ ਇਹ ਮਤਲਬ ਕਹਿ ਲਓ ਖੋਏ ਨੂੰ ਤੜਕਾ ਲਾ ਕੇ ਸਿਰਫ ਖੋਏ ਦੀਆਂ ਪਿੰਨੀਆਂ ਬਣਾਉਣੀਆਂ ਨੇ। ਹੁਣ ਆਪਾਂ ਆਟੇ ਨੂੰ ਪਹਿਲਾਂ ਭੁੰਨ ਲਈਏ, ਆਟੇ ਨੂੰ ਭੁੰਨਣ ਤੋਂ ਬਾਅਦ ਬਾਕੀ ਜਿਹੜਾ ਸਮਾਨ ਹੈਗਾ ਉਸ ਤੋਂ ਬਾਅਦ ਪ੍ਰੋਸੀਜਰ ਕਰਾਂਗੇ। ਤੇ ਕੈਮਰਾਮੈਨ ਨੂੰ ਕਹੂੰਗਾ ਵੀ ਲਾਗੇ ਇੱਕ ਵਾਰੀ ਸਾਡੀਆਂ ਇਹ ਦਿਖਾ ਦੀ, ਕਿਉਂਕਿ ਇਹ ਕੰਮ ਜ਼ਿਆਦਾਤਰ ਬੀਬੀਆਂ ਕਰਦੀਆਂ ਹੁੰਦੀਆਂ ਸੀਗੀਆਂ, ਲੇਡੀਜ਼ ਕਰਦੀਆਂ ਹੁੰਦੀਆਂ ਸੀ, ਪਰ ਮੈਂ ਸੋਚਿਆ ਵੀ ਕਿਉਂ ਆਪਾਂ ਕਿ ਬੀਬੀਆਂ ਨੂੰ ਤੰਗ ਕਰਨਾ ਆ। ਤੇ ਪਹਿਲਾਂ ਸਾਡੀ ਬੇਬੇ ਬਣਾਉਂਦੀ ਹੁੰਦੀ ਸੀਗੀ ਪਿੰਨੀਆਂ ਤੇ ਕਦੀ ਮੁੱਕਦੀਆਂ ਨਹੀਂ ਹੁੰਦੀਆਂ ਸਿਆਲਾਂ ਦੇ ਵਿੱਚ। ਤੇ ਹੁਣ ਫਿਰ ਅਸੀਂ ਸੋਚਿਆ ਵੀ ਚਲੋ ਇਸ ਵਾਰ ਖੁਦ ਟਰਾਈ ਕਰਦੇ ਹਾਂ। ਤੇ ਜਦ ਤੱਕ ਹੁਣ ਇਹ ਆਟਾ ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨਣਾ ਆ, ਭੁੰਨ ਕੇ ਐਨ ਪਹਿਲਾਂ ਇਹਨੂੰ ਬਰਾਊਨ ਕਰ ਲਈਏ, ਬਰਾਊਨ ਕਰਨ ਤੋਂ ਬਾਅਦ ਬਾਕੀ ਚੀਜ਼ਾਂ ਐਡ ਕਰਕੇ। ਲਓ ਜੀ, ਆਟਾ ਆਪਣਾ ਬਰਾਊਨ ਹੋ ਚੁੱਕਿਆ ਆ ਤੇ ਹੁਣ ਵਾਰੀ ਆ ਗਈ ਆਪਣੇ ਦੇਸੀ ਘਿਓ ਦੀ। ਤੇ ਦੇਸੀ ਘਿਓ ਹੁਣ ਪਾਵਾਂਗੇ ਆਪਾਂ, ਕਿਉਂਕਿ ਘਰੇਲੂ ਘਰ ਦਾ ਖੋਆ, ਘਰ ਦਾ ਹੀ ਸਭ ਕੁਛ ਬਣਾ ਰਹੇ ਆ ਤੇ ਇਹਦੇ ਵਿੱਚ ਫਿਰ ਕਹਿੰਦੇ ਹੁੰਦੇ ਨਾ ਮਿਣ ਕੇ ਨਹੀਂ ਚੀਜ਼ ਪਾਉਣੀ। ਇਹ ਤਾਂ ਵਿੱਚ ਤਾਂ ਫਿਰ ਇੱਕ ਕੜਛੀ ਗਈ। ਕਿਆ ਬਾਤ ਹੈ, ਇੱਥੇ ਜਾਊ ਅਨਲਿਮਟਿਡ ਦੇਸੀ ਘਿਓ। ਇਹ ਆ ਫੜੋ ਇੱਕ ਟਿੱਕੀ ਤੇ ਹੁਣ ਜਾਊਗੀ ਇਹ 'ਚ ਦੂਜੀ ਟਿੱਕੀ। ਤੇ ਥੋੜ੍ਹਾ ਜਿਹਾ ਆਪਾਂ ਹੋਰ ਪਾ ਲਈਏ ਇਹਦੇ ਵਿੱਚ, ਉਹ ਤਿੰਨ ਕੜਛੀਆਂ ਤਾਂ ਠੋਕ ਕੇ ਪਾਈਏ। ਤੇ ਆਹ ਚੱਕੋ ਬਾਈ, ਦੇਸੀ ਘਿਓ ਦੀ ਬਣਾਤੀ ਆਪਾਂ ਪੂਰੀ ਰੇਲ। ਤੇ ਸੋ ਹੁਣ ਇੰਨਾ ਕੁ ਦੇਸੀ ਘਿਓ ਵਾਧੂ ਆ, ਹੁਣ ਇਹਨੂੰ ਕਰ ਦਈਏ ਸਾਈਡ ਤੇ। ਤੇ ਬਾਕੀ ਹੁਣ ਵਾਰੀ ਆ ਜਾਣੀ ਇਹਦੇ ਵਿੱਚ ਖੋਏ ਦੀ। ਤੁਹਾਨੂੰ ਦਿਖਾ ਦਈਏ ਜੀ, ਆਹ ਆ ਜੀ ਸਾਡਾ ਖੋਆ ਤੇ ਲਗਭਗ ਇਹ 1.5 ਕਿਲੋ ਦੇ ਲਾਗੇ ਬੰਨੇ ਆ ਜੀ। ਸਭ ਤੋਂ ਪਹਿਲਾਂ ਹੁਣ ਇਹ ਜਾਊਗਾ ਵਿੱਚ, ਕਿਆ ਬਾਤ ਹੈ ਜੀ, ਇਹ ਵੀ ਗਿਆ ਵਿੱਚ। ਤੇ ਹੁਣ ਇਹਦਾ ਕੱਢਿਆ ਜਾਊਗਾ ਕਚੁੰਬਰ।
ਤੇ ਸੋ ਹੁਣ ਥੋੜ੍ਹਾ ਥੋੜ੍ਹਾ ਆਪਾਂ ਇਹਦੇ ਵਿੱਚ ਆਟਾ ਐਡ ਕਰਾਂਗੇ। ਪਹਿਲਾਂ ਫਿਲਹਾਲ ਇੱਕ ਵਾਰੀ ਹਾਫ ਆਟਾ ਪਾ ਲਾਂਗੇ ਤੇ ਬਾਕੀ ਹਾਫ ਆਟਾ ਇਹਨੂੰ ਮਿਕਸ ਕਰਨ ਤੋਂ ਬਾਅਦ ਫਿਰ ਦੁਬਾਰਾ ਉਹਦੇ ਵਿੱਚ ਐਡ ਆਨ ਕਰਦੇ। ਤੇ ਐਡ ਆਨ ਕਰਕੇ ਹੁਣ ਅਸੀਂ ਇਹਨੂੰ ਦੁਬਾਰਾ ਤੋਂ ਇੱਕ ਵਾਰੀ ਖੋਏ ਨੂੰ ਪੂਰਾ ਇਹਦੇ ਵਿੱਚ ਕਰ ਲਿਆ ਜਾਊਗਾ ਮਿਕਸ। ਆ ਦੇਖੋ ਤੁਸੀਂ, ਕਿਆ ਬਾਤ। ਤੇ ਲਗਭਗ ਹੁਣ ਆਪਾਂ ਗੈਸ ਜਿਹੜੀ ਹੈਗੀ ਆ ਉਹ ਬੰਦ ਕਰ ਲਈ ਆ। ਤੇ ਜਿਹੜਾ ਹੁਣ ਪਹਿਲਾਂ ਸਾਰਾ ਦਾ ਸਾਰਾ ਜਿਹੜਾ ਹੈਗਾ ਆ ਇਹਦੇ ਵਿੱਚ ਜਿੰਨਾ ਆਟਾ ਆ ਸਾਰਾ ਪਹਿਲਾਂ ਉਹ ਮਿਕਸ ਆਊਟ ਕਰਾਂਗੇ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਇਹਦੇ ਵਿੱਚ ਜਿਹੜਾ ਫਾਈਨਲੀ ਜਿਹੜੀ ਖੰਡ ਹੈਗੀ ਆ, ਅਸੀਂ ਖੰਡ ਦੀ ਜਗ੍ਹਾ ਤੇ ਗੁੜ ਪਾ ਰਹੇ ਹਾਂ। ਤੇ ਫਿਰ ਉਹ ਆਪਾਂ ਐਡ ਆਨ ਕਰ ਦਿਆਂਗੇ। ਇਹ ਸਾਰਾ ਦਾ ਸਾਰਾ ਜਿਹੜਾ ਆਟਾ 1.5 ਕਿਲੋ ਦਾ 1.5 ਕਿਲੋ ਸੀ, ਉਹ ਅਸੀਂ ਲਿਆ ਇਹਦੇ ਵਿੱਚ ਮਿਕਸ ਆਊਟ ਕਰ। ਤੇ ਹੁਣ ਇਹਦੇ ਨਾਲ ਵਿੱਚ ਹੁਣ ਆਪਾਂ ਜਿਹੜਾ ਹੈਗਾ ਅਸੀਂ ਗੁੜ ਦੀ ਚਾਹਣੀ ਬਣਾਈ ਹੋਈ ਆ, ਉਹ ਨਾਲ ਨਾਲ ਅਸੀਂ ਮਿਕਸ ਕਰੀ ਚੱਲਾਂਗੇ ਤੇ ਥੋੜ੍ਹੇ ਥੋੜ੍ਹੇ ਨਾਲ ਨਾਲ ਅਸੀਂ ਇਹਨੂੰ ਹਿਲਾਈ ਚੱਲਾਂਗੇ। ਮੈਡਮ ਪਾ ਦਿਓ ਜੀ, ਪਾ ਦਿਓ। ਕਿਆ ਬਾਤ ਹੈ, ਇੰਨੀ ਵਧੀਆ ਮਹਿਕ ਆ ਰਹੀ ਹੈ ਨਾ, ਸਮੈਲ ਇੰਨੀ ਸੋਹਣੀ ਆ ਰਹੀ ਹੈ ਨਾ, ਸਮੈਲ ਨਹੀਂ ਮਹਿਕ ਇੰਨੀ ਵਧੀਆ, ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ ਨਾ ਉਹ, ਕਿਆ ਬਾਤ ਹੈ। ਵਾਹ ਜੀ ਵਾਹ। ਇਹ ਹੈ ਜੀ ਸਾਡੀਆਂ ਪੰਜਾਬ ਦੀਆਂ ਦੇਸੀ ਖੁਰਾਕਾਂ, ਜਿਹੜੀਆਂ ਘਰਾਂ ਦੇ ਵਿੱਚ ਪਹਿਲਾਂ ਲੋਕ ਬਜ਼ੁਰਗ ਬਣਾਉਂਦੇ ਸੀ। ਜਦੋਂ ਵੀ ਸਿਆਲ ਸ਼ੁਰੂ ਹੁੰਦਾ ਸੀ, ਸਭ ਤੋਂ ਪਹਿਲਾਂ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਸ਼ੁਰੂ ਹੋ ਜਾਂਦੀਆਂ ਸੀਗੀਆਂ। ਵਾਹ ਜੀ ਵਾਹ। ਅੱਗੇ ਤਾਂ ਇੱਦਾਂ ਹੁੰਦਾ ਸੀ ਕਿ ਪੀਪੇ ਭਰ ਲੈਂਦੇ ਸੀਗੀਆਂ ਸਾਡੀਆਂ ਦਾਦੀਆਂ ਪੜਦਾਦੀਆਂ ਜਿਹੜੀਆਂ ਹੁੰਦੀਆਂ ਸੀ, ਉਹ ਪੀਪੇ ਭਰ ਕੇ ਨਾ ਤੇ ਉਹ ਕਰ ਦਿੰਦੀਆਂ ਸੀਗੀਆਂ। ਵਾਹ ਜੀ, ਦੇਖੋ ਇੱਕ ਹਮੇਸ਼ਾ ਗੁੜ ਪਾ ਕੇ ਨਾ, ਗੁੜ ਪਾ ਕੇ ਸਵਾਦ ਹੀ ਅਲੱਗ ਬਣ ਜਾਂਦਾ ਇਹਦਾ। ਵਾਹ ਜੀ, ਇੱਕ ਤਾਂ ਗੁੜ ਦਾ ਫਲੇਵਰ ਵਧੀਆ, ਉੱਤੋਂ ਪਿੰਨੀਆਂ ਦਾ ਵਧੀਆ, ਤੇ ਉਸ ਤੋਂ ਬਾਅਦ ਜਿਹੜੇ ਬਦਾਮ ਅਸੀਂ ਰੱਖੇ ਆ ਥੋੜ੍ਹੇ ਜਿਹਾ ਕੱਟ ਕਰਕੇ, ਉਹ ਵੀ ਨਾਲ ਹੁਣ ਇਹਦੇ ਵਿੱਚ ਐਡ ਕਰ ਦਿੰਦੇ ਆ। ਬਦਾਮ ਅਸੀਂ ਆਪਣੇ ਥੋੜ੍ਹੇ ਜਿਹੇ ਹਿਸਾਬ ਨਾਲ ਹੀ ਪਾਏ ਆ, ਕਿਉਂਕਿ ਅਸੀਂ ਜ਼ਿਆਦਾ, ਮੈਨੂੰ ਪਲੇਨ ਪਿੰਨੀ ਜ਼ਿਆਦਾ ਪਸੰਦ ਹੁੰਦੀ ਆ, ਇਸ ਕਰਕੇ ਮੈਂ ਥੋੜ੍ਹੀ ਜਿਹੀ ਫਿਰ। ਵਾਹ ਜੀ ਵਾਹ, ਕਿਆ ਬਾਤ ਹੈ।
ਲਾਗੇ ਲੈ ਕੇ ਆ ਵੀਰ ਫਤਿਹ। ਆਹ ਦੇਖੋ ਤੁਸੀਂ, ਓ ਹੋ ਹੋ, ਕੀ ਬਾਤ ਹੈ ਯਾਰ, ਅਮੇਜ਼ਿੰਗ ਯਾਰ। ਕਹਿੰਦੇ ਨਾ ਸਟਾਰਟਿੰਗ ਲਈ ਜਦੋਂ ਤੁਸੀਂ ਇੱਕ ਦਿਨ ਬਣਾ ਲਗੇ ਤੇ ਹੁਣ ਤੁਹਾਡੇ 15 ਦਿਨ, 20 ਦਿਨ, ਮਹੀਨਾ ਸਾਡਾ ਜਿਹੜਾ ਹੈਗਾ ਇਹਨੇ ਪਾਰ ਕਰ ਦੇਣਾ। ਸਵੇਰੇ ਉੱਠੋ, ਚਾਹ ਨਾਲ ਪਿੰਨੀ ਖਾਓ ਇੱਕ, ਤਾਂ ਚਲੋ ਜੀ ਆਪੋ ਆਪਣੇ ਕੰਮਾਂ ਤੇ। ਤੇ ਬਾਈ ਅਸੀਂ ਮਿਹਨਤ ਬਹੁਤ ਕਰਦੇ ਹਾਂ ਬਈ, ਅਸੀਂ ਮਿਹਨਤ ਬਹੁਤ ਕਰ ਰਹੇ ਹਾਂ, ਤੇ ਇਸ ਕਰਕੇ ਪਲੀਜ਼ ਬੇਨਤੀ ਆ ਵੀ ਸਾਡੇ ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਆਪਾਂ ਹੁਣ ਚੈੱਕ ਕਰ ਲਈਏ ਇੱਕ ਇਹਦਾ ਜਿਹੜਾ ਆਪਣਾ ਮਿੱਠਾ ਕਿੰਨਾ ਕੁ ਆ, ਗੁੜ ਆਪਾਂ ਜਿੰਨਾ ਕੁ ਪਾਇਆ ਉਹ ਕਿੰਨਾ ਕੁ ਹੈਗਾ ਆ। ਹੂੰ ਤੇ ਸੋ ਲਓ ਹੁਣ ਪਿੰਨੀਆਂ ਹੋ ਗਏ ਰੈਡੀ, ਤੇ ਹੁਣ ਆਪਾਂ ਇਹਨਾਂ ਨੂੰ ਹੁਣ ਕੁਛ ਨਹੀਂ ਕਰਨਾ, ਸਿਰਫ ਆਪਾਂ ਛੋਟੇ ਛੋਟੇ ਪਿੰਨੀਆਂ ਵੱਟ ਕੇ ਰੱਖ ਲੈਣੀਆਂ। ਇਹ ਬਸ ਗਰਮ ਗਰਮ ਵੱਟਾਂਗੇ ਤਾਂ ਥੋੜੀ ਜਿਹੀ ਨਾ ਵਧੀਆ ਰਹਿੰਦੀ ਹੈ ਇਹ। ਆਹ ਦੇਖੋ, ਇਹ ਮੈਂ ਛੋਟੀਆਂ ਸੀ ਤੇ ਪਿੰਨੀਆਂ ਤਾਂ ਬਣਾ ਰਿਹਾ ਕਿਉਂਕਿ ਗੁਰਫਤਿਹ ਹੁਣੀ ਜਿਹੜੇ ਆ, ਫਤਿਹ ਸਿੰਘ ਖਾ ਸਕਦਾ ਹੈ ਛੋਟੀ ਪਿੰਨੀ, ਤੇ ਜਸਮੀਤ ਵੱਡੀ ਪਿੰਨੀ ਖਾ ਜਾਂਦਾ, ਪਰ ਫਤਿਹ ਥੋੜੀ ਜਿਹੀ ਅਜੇ ਛੋਟੀ ਪਿੰਨੀ ਤੇ ਗਰੇਜ ਕਰਦਾ, ਇਸ ਕਰਕੇ ਅਸੀਂ ਚਾਹੁੰਦੇ ਵੀ ਫਤਿਹ ਅੱਜ ਇਸ ਵਾਰ ਪਿੰਨੀਆਂ ਜ਼ਿਆਦਾ ਖਾਵੇ। ਸੋ ਫਾਈਨਲੀ ਦੇਖ ਸਕਦੇ ਹੋ ਜੀ, ਪਿੰਨੀਆਂ ਸਾਡੀਆਂ ਰੈਡੀ ਹੋ ਚੁੱਕੀਆਂ ਨੇ। ਇੱਧਰਲੇ ਵਾਲੇ ਪਾਸੇ ਦੀਆਂ ਪਿੰਨੀਆਂ ਮੈਂ ਵੱਟੀਆਂ ਨੇ, ਤੇ ਇੱਧਰਲੇ ਵਾਲੇ ਪਾਸੇ ਦੀਆਂ ਜਿਹੜੀਆਂ ਪਿੰਨੀਆਂ ਨੇ ਉਹ ਫਤਿਹ ਨੇ ਵੱਟੀਆਂ ਨੇ, ਤੇ ਵਿੱਚ ਬਹੁਤ ਨਿੱਕੇ ਨਿੱਕੇ ਪਿੰਨੀਆਂ ਵੱਟੀਆਂ ਬਾਈ ਉਹਨੇ। ਤੇ ਸੋ ਤੇ ਹੁਣ ਆਪਾਂ ਇੱਕ ਪਿੰਨੀ ਜ਼ਰੂਰ ਖਾਣੀ ਆ ਜੀ ਇੱਕ, ਕਿਉਂਕਿ ਟੇਸਟ ਕਰਨਾ ਤਾਂ ਆਪਣੀ ਹੁਣ ਮੇਨ ਚੀਜ਼, ਆਪਾਂ ਜੇ ਟੇਸਟ ਹੀ ਨਾ ਕੀਤਾ ਤਾਂ ਫਿਰ ਮਤਲਬ ਕੀ ਕੀਤਾ। ਇਸ ਕਰਕੇ ਆਪਾਂ ਫਤਿਹ ਵਾਲੀ ਪਿੰਨੀ ਛੋਟੀ ਜਿਹੀ ਚੱਕਦੇ ਹਾਂ, ਆਹ ਵਾਲੀ। ਜੇ ਤੁਸੀਂ ਵੀ ਪਿੰਨੀਆਂ ਵਧੀਆ ਖਾਣੀਆਂ ਨੇ, ਘਰੇ ਬਣਾਓ ਤੇ ਨਾਲੇ ਬੇਬੇ ਬਾਪੂ ਨੂੰ ਖਵਾਓ, ਨਾਲੇ ਆਪਣੇ ਆਪ ਖਾਓ, ਨਾਲੇ ਤੰਦਰੁਸਤ ਰਹੋ। ਤੇ ਸੋ ਓਹੋ, ਕੀ ਬਾਤ ਹੈ, ਬਹੁਤ ਵਧੀਆ। ਤੇ ਕਿਉਂਕਿ ਆਪਣੇ ਹੱਥ ਦੀ ਜਿਹੜੀ ਮਿਹਨਤ ਕੀਤੀ ਹੁੰਦੀ ਨਾ, ਉਹ ਬੜੀ ਸਵਾਦ ਲੱਗਦੀ ਹੈ। ਤੇ ਸੋ ਮੈਨੂੰ ਬਹੁਤ ਸਵਾਦ ਲੱਗੀਆਂ, ਤੇ ਤੁਸੀਂ ਕਮੈਂਟ ਕਰਕੇ ਹੁਣ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਭਰਾਵਾਂ ਨੇ ਆਪਣੇ ਘਰ ਦੇ ਵਿੱਚ ਖੋਏ ਦੀਆਂ ਪਿੰਨੀਆਂ ਬਣਾ ਲਈਆਂ ਨੇ ਤੇ ਕਿਹੜੇ ਕਿਹੜੇ ਹੁਣ ਤਿਆਰੀ ਕਰ ਰਹੇ ਨੇ।